ਉਪਰ ਪੂਲੇ ਸੋਤਦਾਰ ਸੋ ਪ੍ਰੀਤ ਲਗ ਇੱਕ ਤਮ ਬੰਥ ਸੁਣਿਓ ਗੁਰ ਸੰਗ ਤੇ ਹੈ ਮਿਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇਕਰ ਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੂ ਸਰਨਾ ਸੁ ਕਹੋ ਤਲ ਗੁਰ ਸੇਵੀਆ ਅਹਨ ਸੁ ਸਹਜ ਦਰਸ਼ਨ ਪਰਸੇ ਗੁਰ ਕਾ ਜਨਮ ਮਰਨ ਦੁਖ ਹੋ ਵਾ ਸਿਫਤ ਖਸਮ ਦੀ ਨੂਰ ਅਰਸਾਹ ਕਰਸਾਹ ਸੋ ਦਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸੁ ਬਹਿਠਿਆ ਸੋਹੀਐ ਸਬਨਾਂ ਦਾ ਸਜਣ ਸਚਾ ਪਾਤਿ ਸਾਹ ਸਿਰ ਸਾਹੰਦ ਜਿਸੁ ਪਾਸੁ ਬਹਿਠਿਆ ਸੋਹੀਐ ਸਬਨਾਂ ਦਾ ਤਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੁਹੀ ਮਹਲਾ ਚੌਥਾ ਘਰ ਸਤਵਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਤੇਰੀ ਕਵਨ ਕਵਨ ਗੁਣ ਕਹ ਕਹ ਗਾਵਾ ਤੂੰ ਸਾਹਿਬ ਗੁਣੀ ਨਿਧਾਨਾ ਤੇ ਮਰੀ ਮਹਿਮਾ ਵਰਨਣਾ ਸਾਕਾ ਤੂੰ ਠਾਕੁਰ ਊਚ ਭਗਵਾਨ ਤੇਰੇ ਕਬਨ ਕਬਨ ਗੁਣ ਕਾਹ ਕਹੇਗਾ ਵਾ ਤੂੰ ਸਾਹਿਬ ਗੁਣੀ ਨਧਨ ਤੇਮਰੀ ਮਹਿਮਾ ਮਰਨ ਨ ਸਕਾ ਤੂੰ ठाकुर ਊਚ ਭਗਵਾਨ ਮੈਂ ਹਰ ਹਰ ਨਾਮ ਘਰ ਸੋਈ ਜਿਉ ਭਾਵੈ ਤਉ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰਨ ਕੋਈ रहा मै तान दीवान तू है मेरे स्वामी मैं तो आकार मैं होर था नाही जिस पह करो बेनती मेरा ਦਖ ਸਖ ਤਜ ਹੀ ਪਾਸ ਵਿੱਚੇ ਧਰਤੀ ਵਿੱਚੇ ਪਾਣੀ ਵਿੱਚ ਕਾਸ਼ਟ ਅਗਨ ਤ੍ਰੀਜਾ ਬੱਕਰੀ ਸੰਗਾ ਇਕਤਾ ਥਾਏ ਰਾਖੇ ਮਾਨ ਹਾਰ ਜਪ ਭ੍ਰਮ ਭਾ ਦੂਰ ਕੀ ਜਾ ਹਰ ਕੀ ਵੜ ਆਏ ਦੇਖੋ ਸੰਤਾ ਹਰ ਨੇ ਮਾਣਿਆ ਮਾਨ ਦਿਵਾਈ ਜਿਉ ਧਰਤੀ ਚਰਨ ਤਲੇ ਤੇ ਉਪਰ ਆਵੈ ਕਿਉ ਨਾਨਕ ਸਾਧ ਜਨ ਜਗਤ ਆਣ ਸਭ ਪੈਰੇ ਪਾਏ ਹਰ ਕੀ ਵਡਿਆਈ ਦੇਖੋ ਸੰਤਹੁ ਹਰ ਨਿਮਾਣਿਆ ਮਾਣ ਦਿਵਾਈ ਜੋ ਧਰਤੀ ਚਰਨ ਕਲਹਿ ਤੇ ਉਪਰ ਆਵੈ ਧੰ ਨਾਨਕ ਸਾਧ ਜਨ ਜਗਤਿਆਨ ਸਭ ਪੈ ਰਿ ਪਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਹੀ ਮਹਲਾ 4 ਘਰ 7 ਇੱਕ ਓੰਕਾਰ ਸਤਿਗੁਰ ਪ੍ਰਸਾਦ ਤੇਰੇ ਕਾਵਨ ਕਾਵਨ ਗੁਣ ਕਹ ਕਹ ਗਾਵ ਤੂੰ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਵਰਣਨ ਸਾਕ 둥 탁월의 우주 파가바나